ਸੰਸਥਾਵਾਂ ਨੇ ਉਹ ਮੀਡੀਆ ਦੇ ਵਿੱਚ ਮੁੱਦੇ ਨੂੰ ਬਹੁਤ ਵੱਡੇ ਰੂਪ 'ਚ ਲੈ ਕੇ ਜਾਂਦੀਆਂ ਨੇ। ਜਿਹੜਾ ਅੰਨਾ ਹਜ਼ਾਰੇ ਵੱਲੋਂ ਚੁੱਕਿਆ ਗਿਆ ਮੁੱਦਾ ਸੀ, ਉਹ ਪਤਾ ਸੀ ਕਿ ਕਾਂਗਰਸ ਸਰਕਾਰ ਦੇ ਖਿਲਾਫ ਜਾ ਰਿਹਾ, ਤੇ ਉਸ ਸਮੇਂ ਜਿੰਨੀਆਂ ਵੀ ਮਾਨਵ ਅਧਿਕਾਰ ਸੰਸਥਾਵਾਂ ਜਿਹੜੀਆਂ ਉਸ ਸਮੁੱਚੇ ਮੁੱਦੇ ਨੂੰ ਉਭਾਰਨ ਦੇ ਸਰਗਰਮ ਸੀ, ਉਹ ਕਿਤੇ ਨਾ ਕਿਤੇ ਬੀਜੇਪੀ ਪੱਖੀ ਸੀਗੀਆਂ।
ਹੂੰ ਹੂੰ
ਪਰ ਜਦੋਂ ਅਸੀਂ ਸਿੱਖਾਂ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਸਾਡਾ ਵਰਤਾਰਾ ਹੈ, ਜੋ ਸਾਡੇ ਨਾਲ ਵਾਪਰਿਆ, ਉਹ ਬਿਲਕੁਲ ਉਲਟ ਹੈ।
ਹੂੰ ਹੂੰ ਹੂੰ
ਉਹਦਾ ਕਾਰਨ ਇਹ ਹੈ ਕਿ ਜਿਹੜੀਆਂ ਸਾਡੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਜਿਹੜੀਆਂ ਸਿੱਖ ਹੱਕਾਂ ਦੀ ਗੱਲ ਕਰਦੀਆਂ ਨੇ, ਉਹਨਾਂ ਦੇ ਉੱਪਰ ਝੱਟ ਅੱਤਵਾਦੀ ਹੋਣ ਦਾ ਜਾਂ ਅੱਤਵਾਦੀ ਪੱਖੀ ਹੋਣ ਦਾ ਜਿਹੜਾ ਲੇਬਲ ਹੈ ਉਹ ਲਾ ਦਿੱਤਾ ਜਾਂਦਾ।
ਲੱਗਦਾ ਜਾਂਦਾ।
ਜਿਹੜੀ ਸਾਡੀ ਰਾਜਨੀਤਿਕ ਸਥਾਪਿਤ ਧਿਰ ਹੈ, ਉਹਦੇ ਨਾਲ ਸੰਬੰਧਿਤ ਜਿਹੜੀਆਂ ਸਾਡੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਉਹ ਜਿੰਨਾ ਚਿਰ ਉੱਪਰੋਂ ਇਸ਼ਾਰਾ ਨਹੀਂ ਮਿਲਦਾ ਓਨਾ ਚਿਰ ਤੱਕ ਉਹ ਸਰਗਰਮ ਨਹੀਂ ਹੁੰਦੀਆਂ।
ਹੂੰ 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 ਹੂੰ
ਜਿਹੜਾ ਸਾਡਾ ਮੀਡੀਆ ਹੈ ਪੰਜਾਬ ਦਾ, ਉਹ ਜਿਹੜਾ ਜਨਤਕ ਤੌਰ 'ਤੇ ਲੋਕਾਂ 'ਚ ਪ੍ਰਵਾਨਿਆ ਗਿਆ ਮੀਡੀਆ, ਉਹ ਰਾਜਸੀ ਸੱਤਾ ਦੀ ਇੱਕ ਕਠਪੁਤਲੀ ਬਣ ਕੇ ਰਹਿ ਚੁੱਕਾ।
ਹੂੰ ਹੂੰ
ਤੇ ਜਿਹੜਾ ਮੀਡੀਆ ਅੱਜ ਬਾਪੂ ਸੂਰਤ ਸਿੰਘ ਦੇ ਹੱਕ ਦੇ ਵਿੱਚ ਖੜਾ ਹੈ, ਉਹਨੂੰ ਵੀ ਗਰਮ ਦਲੀਆ ਦਾ ਮੀਡੀਆ ਜਿਹੜਾ ਪ੍ਰਚਾਰਿਆ ਜਾਂਦਾ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਸਾਡਾ ਸਮਾਜਿਕ ਮਾਧਿਅਮ ਹੋਵੇ, ਜਾਂ ਜਿਹੜੀਆਂ ਸਾਡੀਆਂ ਇੱਥੇ ਛੋਟੇ ਪੱਧਰ ਦੀਆਂ ਅਖਬਾਰਾਂ ਨੇ।
ਸੋਸ਼ਲ ਮੀਡੀਆ।
ਪਰ ਫਿਰ ਵੀ ਆ ਜਾ ਕੇ ਇਹ ਕਹਿਣਾ ਪਵੇਗਾ ਕਿ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਵੀ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਜੇਕਰ ਇਹ ਧਰਮ ਤੋਂ ਉੱਪਰ ਉੱਠ ਕੇ ਮਨੁੱਖਤਾ ਦੇ ਅਧਿਕਾਰਾਂ ਦੀ ਗੱਲ ਕਰਦੀਆਂ ਨੇ, ਤੇ ਉਹ ਬਾਪੂ ਸੂਰਤ ਸਿੰਘ ਦੇ ਮੁੱਦੇ ਦੇ ਉੱਪਰ ਚੁੱਪ ਕਿਉਂ ਨੇ? ਇਹ ਸਾਡੇ ਸਾਹਮਣੇ ਇੱਕ ਸਵਾਲ ਵੀ ਹੈ।
ਹੂੰ
ਸਵਾਲ ਦਾ ਜਵਾਬ ਫਿਰ ਉੱਥੇ ਆ ਜਾਂਦਾ ਹੈ ਕਿ ਇਹ ਕਿਤੇ ਮਨੁੱਖੀ ਅਧਿਕਾਰਾਂ ਦੇ ਨਾਮ ਤੇ ਵੀ ਸਿੱਖ ਧਰਮ ਦੇ ਅਧਿਕਾਰਾਂ ਦਾ ਜਿਹੜਾ ਉਹ ਘਾਣ ਹੋ ਰਿਹਾ।
ਹੂੰ ਹੂੰ ਪਰ ਉਹ ਵੀ ਜਿੱਦਾਂ ਹੁਣ ਆਪਾਂ ਦੇਖਿਆ ਜਾਵੇ, ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਉਹਨਾਂ ਨੇ ਰਾਜਸੀ ਸ਼ਕਤੀ ਦੇ ਕਰਕੇ ਹੀ ਉਹ ਸਾਰਾ ਕੁਝ ਹੋਇਆ ਵਾ।
ਬਿਲਕੁਲ
ਜੇ ਮਤਲਬ ਕਿ ਉਹਦਾ ਸਾਥ ਦਿੱਤਾ ਤੇ ਉਹ ਇੱਕ ਮਤਲਬ ਕਾਂਗਰਸ ਨੂੰ ਫੇਲ ਕਰਨ ਦੇ ਲਈ ਜਾਂ ਭਾਜਪਾ ਨੂੰ ਫਾਇਦਾ ਕਰਾਉਣ ਦੇ ਲਈ।
ਬਿਲਕੁਲ ਬਿਲਕੁਲ।
ਹੁਣ ਜੇ ਆਪਾਂ ਰਾਜਸੀ ਗੱਲ ਹੀ ਕਰੀਏ ਤੇ ਜਿਹੜਾ ਹੁਣ ਆਪਣੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਨੂੰ ਤੇ ਖਹਿਰਾ ਸਾਹਿਬ ਨੂੰ ਮਤਲਬ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕੀਤਾ ਗਿਆ, ਇਹਦੇ ਵਿੱਚ ਵੀ ਕੋਈ ਰਾਜਸੀ ਲਾਲਚ ਤੇ ਨਹੀਂ ਇਹ ਮਤਲਬ ਕਿ ਜਾਂ ਇਹ ਮਤਲਬ ਕਿ ਜਿਹੜਾ ਆਪਣਾ ਬਾਪੂ ਸੂਰਤਾ ਸਿੰਘ ਜੀ ਦੀ ਕਾਮਯਾਬੀ ਦੇ ਸੰਘਰਸ਼ ਦਾ ਇੱਕ ਸਿੱਟਾ ਹੈ?
ਜੀ ਜੀ ਜੀ। ਵੇਖੋ, ਇਹਦੇ ਵਿੱਚ ਜਿਹੜੀ ਵੀ ਸਥਾਪਿਤ ਰਾਜਨੀਤਿਕ ਧਿਰ ਹੁੰਦੀ ਹੈ, ਉਹਦੇ ਸਾਹਮਣੇ ਜਦੋਂ ਵੀ ਉਹਦੀ ਰਾਜਨੀਤਿਕ ਜਿਹੜੀ ਸਥਿਤੀ ਹੈ ਉਹ ਇਲੈਕਸ਼ਨ ਦੇ ਨਿਸ਼ਾਨੇ ਵੱਲ ਵੱਧ ਰਹੀ ਹੁੰਦੀ ਹੈ, ਤਾਂ ਉਹਦੇ ਸਾਹਮਣੇ ਦੋ ਨਿਸ਼ਾਨੇ ਹੁੰਦੇ ਨੇ ਕਿ ਕਿਸੇ ਵੀ ਸਟੇਟ ਦੇ ਵਿੱਚ ਉਹਦੇ ਖਿਲਾਫ ਉੱਠ ਰਹੀ ਆਵਾਜ਼ ਨੂੰ ਸ਼ਾਂਤ ਕਰਨਾ ਤੇ ਇਹੋ ਜਿਹੇ ਮੁੱਦੇ ਨੂੰ ਪਹਿਲ ਦੇ ਆਧਾਰ ਦੇ ਉੱਪਰ ਹੱਲ ਕਰਨਾ ਜਿਹਦੇ ਨਾਲ ਉਹਨਾਂ ਦੀ ਆਉਣ ਵਾਲੀ ਜਿਹੜੀ ਚੋਣ ਆ ਉਹਦੇ ਉੱਪਰ ਅਸਰ ਨਾ ਪਵੇ।
ਹੂੰ ਹੂੰ ਹੂੰ
ਹੁਣ ਬਾਪੂ ਸੂਰਤ ਸਿੰਘ ਦੇ ਮੁੱਦੇ ਦੇ ਉੱਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕੌਮ ਦੇ ਵਿੱਚ ਇੱਕ ਚੇਤਨਤਾ ਆਈ ਹੈ। ਭਾਵੇਂ ਕਿ ਗੁਰਬਖਸ਼ ਨੇ ਜਿਹੜੇ ਮਰਨ ਵਰਤ ਰੱਖੀ ਸੀ, ਚੇਤਨਤਾ ਉਹਨਾਂ ਦੇ ਨਾਲ ਵੀ ਆਈ। ਇਹ ਗੱਲ ਵੱਖਰੀ ਸੀ ਕੋਈ ਜਿੰਨਾ ਗੁਰਬਖਸ਼ ਸਿੰਘ ਭਾਰ ਚੁੱਕ ਸਕੇ ਜਾਂ ਜਿਸ ਤਰ੍ਹਾਂ ਉਸ ਸੰਘਰਸ਼ ਨੂੰ ਪਿੱਠ ਵਿਖਾ ਕੇ ਲਾਂਭੇ ਹੋ ਗਏ, ਇਹ ਇੱਕ ਵੱਖਰਾ ਮੁੱਦਾ।
ਹੂੰ ਹੂੰ
ਪਰ ਬਾਪੂ ਸੂਰਤ ਸਿੰਘ ਦੇ ਸੰਘਰਸ਼ ਤੋਂ ਬਾਅਦ ਜਿਹੜੀ ਕੌਮ 'ਚ ਚੇਤਨਤਾ ਆ ਰਹੀ ਹੈ, ਉਹ ਜਨਤਕ ਤੌਰ 'ਤੇ ਜਿਹੜੀ ਸਮੂਹਕ ਚੇਤਨਾ ਹੈ, ਉਹ ਕਿਤੇ ਨਾ ਕਿਤੇ ਜਿਹੜੀ ਐਸਟੈਬਲਿਸ਼ਮੈਂਟ ਹੈ, ਸਥਾਪਿਤ ਰਾਜਨੀਤਿਕ ਧਿਰ ਹੈ, ਉਹਦੇ ਵਾਸਤੇ ਅਗਲੀ ਇਲੈਕਸ਼ਨ 'ਚ ਖਤਰਾ ਸਾਬਤ ਹੋ ਸਕਦੀ ਹੈ।
ਹੂੰ ਹੂੰ
ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਚੇਤਨਾ ਰਾਜਸੀ ਸੱਤਾ ਦੇ ਖਿਲਾਫ ਕਿਸੇ ਨਾ ਕਿਸੇ ਰੂਪ 'ਚ ਖੜੀ ਹੋ ਰਹੀ ਹੈ, ਉਹਨੂੰ ਸੰਤੁਸ਼ਟ ਕੀਤਾ ਜਾਵੇ, ਤਾਂ ਉਹ 'ਚ ਕੋਈ ਸ਼ੱਕ ਨਹੀਂ ਕਿ ਉਹ ਬਾਬਾ ਸੂਰਤ ਸਿੰਘ ਜਿਹੜੇ ਨੇ ਉਹਨਾਂ ਦੇ ਸੰਘਰਸ਼ ਦੇ ਕਰਕੇ ਹੋ ਰਹੀ ਹੈ।
ਹੂੰ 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 ਹੂੰ
ਦੂਸਰੀ ਗੱਲ ਹੈ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਕੀ ਇਵੇਂ ਦੀਆਂ ਜਿਹੜੇ ਫੈਸਲੇ ਨੇ ਲੈ ਕੇ, ਭਾਵੇਂ ਕਿ ਮੈਂ ਸੋਚਦਾ ਕਿ ਇਹ ਠੀਕ ਹੈ, ਅਸੀਂ ਪਰਿਵਾਰਕ ਪੱਧਰ 'ਤੇ ਕੌਮੀ ਪੱਧਰ 'ਤੇ ਵੇਖੀਏ ਤਾਂ ਇਹ ਫੈਸਲੇ ਬੜੇ ਚੰਗੇ ਨੇ ਕਿ ਦਵਿੰਦਰਪਾਲ ਸਿੰਘ ਭੁੱਲਰ ਪੰਜਾਬ 'ਚ ਆਏ ਨੇ, ਉਹ ਆਪਣੇ ਪੰਜਾਬੀ ਤੇ ਪਰਿਵਾਰਕ ਵਾਤਾਵਰਨ 'ਚ ਰਹਿਣਗੇ, ਪੈਰੋਲ 'ਤੇ ਜਾਣਗੇ, ਉਹਨਾਂ ਦੀ ਮਾਨਸਿਕ ਹਾਲਤ ਸੁਧਰ ਸਕਦੀ ਹੈ।
ਹੂੰ ਹੂੰ ਹਾਂਜੀ, ਨਹੀਂ, ਬਹੁਤ ਫਰਕ ਪਊਗਾ ਇਸ ਚੀਜ਼ ਨੂੰ।
ਇਸੇ ਤਰ੍ਹਾਂ ਗੁਰਦੀਪ ਸਿੰਘ ਖਹਿਰਾ ਜਿਹੜੇ ਨੇ, ਉਹ ਬੜੇ ਸਮੇਂ ਬਾਅਦ ਪੰਜਾਬ 'ਚ ਆਏ ਨੇ।
ਹੂੰ ਹੂੰ
ਪਰ ਇਹ ਬੜੇ ਦੇਰ ਦੇ ਨਾਲ ਕੀਤੇ ਗਏ ਦਰੁਸਤ ਫੈਸਲੇ ਨੇ। ਪਰ ਦਰੁਸਤ ਫੈਸਲੇ ਇਸ ਕਰਕੇ ਨਹੀਂ ਕਹੇ ਜਾ ਸਕਦੇ ਕਿ ਉਦੋਂ ਕੀਤੇ ਫੈਸਲੇ ਨੇ ਜਦੋਂ ਉੱਥੋਂ ਦੀ ਸਥਾਪਿਤ ਰਾਜਨੀਤਿਕ ਧੁਰ ਨੂੰ ਇਹਨਾਂ ਫੈਸਲਿਆਂ ਦੀ ਲੋੜ ਮਹਿਸੂਸ ਹੋ ਰਹੀ।
ਪਰ ਇਹ ਜਿਹੜੇ ਫੈਸਲੇ ਕੀਤੇ ਵੀ ਗਏ ਆ, ਮੈਂ ਕਹਿੰਦਾ ਜਿਹੜੀ ਸਟੇਟ ਗੌਰਮੈਂਟ ਬੜੀ ਦੁਚਿੱਤੀ ਜਿਹੀ ਚ ਪੈ ਕੇ ਕੀਤੇ ਗਏ ਨੇ, ਮਤਲਬ ਕਿ ਐ ਸਾਫ਼ ਸਪਸ਼ਟ ਨੀਤੀ ਨਾਲ।
ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹਦੇ ਨਾਲ ਇੱਕ ਧਿਰ ਨਿਖੜ ਕੇ ਸਾਹਮਣੇ ਆ ਗਈ ਹੈ ਕਿ ਰਾਜਨੀਤਿਕ ਤੌਰ ਤੇ ਅਕਾਲੀਆਂ ਦੇ ਸਦਕਾ ਪੰਜਾਬ ਦੀ ਸਿਆਸੀ ਗੱਦੀ ਤੇ ਬਿਰਾਜਮਾਨ ਹੋਈ ਜਾਂ ਅਕਾਲੀਆਂ ਨੂੰ ਪੌੜੀ ਬਣਾ ਕੇ ਵਰਤਣ ਵਾਲੀ ਭਾਜਪਾ ਅੱਜ ਸਿੱਖ ਮੁੱਦਿਆਂ ਦੇ ਬਿਲਕੁਲ ਖਿਲਾਫ ਖੜੀ ਹੈ।
ਹੂੰ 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 ਇਹ ਕਿ ਦੇਖੋ ਤੁਸੀਂ, ਮਤਲਬ ਕਿ ਜਦ ਕਿ ਹੁਣ ਜੇ ਪ੍ਰੋਫੈਸਰ ਸਾਹਿਬ ਵੀ ਆਏ ਜਾਂ ਖਹਿੜਾ ਸਾਹਿਬ ਵੀ ਆਏ ਨੇ, ਇਹਨਾਂ ਦੇ ਆਉਣ ਦੇ ਨਾਲ ਸਟੇਟ ਦੇ ਵਿੱਚ ਕੋਈ ਹਲਚਲ ਨਹੀਂ ਹੋਣ ਵਾਲੀ, ਪਰ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦਾ ਅਸੀਂ ਕਦੀ ਵਿਰੋਧ ਨਹੀਂ ਕੀਤਾ, ਪਰ ਉਹਨਾਂ ਨੇ ਇਹ ਵਿਰੋਧ ਹਮੇਸ਼ਾ ਹੀ ਜਾਰੀ ਰੱਖਿਆ, ਇਹਦਾ ਕੀ ਕਾਰਨ ਆ?
ਵੇਖੋ ਜੀ, ਜਿਹੜਾ ਬਿਲਕੁਲ ਦੇਖੋ, ਜਿਹੜੇ ਬੀਜੇਪੀ ਦੀ ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਭਾਵੇਂ ਕਿ ਆਰਐਸਐਸ ਜਿਹੜੀ ਆ ਉਹਦਾ ਇੱਕ ਰਾਜਸੀ ਵਿੰਗ ਹੈ ਬੀਜੇਪੀ, ਤੇ ਆਰਐਸਐਸ ਵੱਲੋਂ ਜਿੰਨਾ ਵੀ ਸੱਭਿਆਚਾਰ ਦੇ ਨਾਂ ਅਧੀਨ ਪੰਜਾਬ ਜਿਹੜੀ ਹਿੰਦੁਸਤਾਨ ਦੀ ਰਾਜਨੀਤੀ ਹੈ ਉਹਦਾ ਤਸਬੀ ਤੌਰ 'ਤੇ ਜਿਹੜਾ ਹਿੰਦੂਕਰਨ ਕੀਤਾ ਜਾ ਰਿਹਾ, ਜਿਹਦੇ 'ਚ ਅਸੀਂ ਹਿੰਦੂ, ਹਿੰਦੀ ਤੇ ਹਿੰਦੁਸਤਾਨ ਦੀ ਗੱਲ ਕਰਦੇ ਹਾਂ।
ਜਦ ਕਿ ਅਸੀਂ ਸਰਬੱਤ ਦਾ ਭਲਾ ਮੰਗਦੇ ਹਮੇਸ਼ਾ।
ਜਿਹੜਾ ਹਿੰਦੂਤਵ ਦਾ ਉਹ ਰੂਪ ਸਾਹਮਣੇ ਹੌਲੀ ਹੌਲੀ ਉਗਰ ਰੂਪ 'ਚ ਸਾਹਮਣੇ ਆ ਰਿਹਾ, ਉਹਦੇ ਵਿੱਚ ਸਾਨੂੰ ਸਮਝਣਾ ਪਵੇਗਾ ਕਿ ਜਿੰਨੀਆਂ ਵੀ ਘੱਟ ਗਿਣਤੀਆਂ ਨੇ, ਮੈਂ ਕੇਵਲ ਸਿੱਖਾਂ ਦੀ ਗੱਲ ਨਹੀਂ ਕਰਦਾ, ਚਾਹੇ ਮੁਸਲਮਾਨਾਂ ਦੀ ਗੱਲ ਹੈ, ਚਾਹੇ ਈਸਾਈਆਂ ਦੀ ਗੱਲ ਹੈ, ਉਹਨਾਂ ਨੂੰ ਵੀ ਛੱਡ ਦਈਏ, ਜਿੱਥੋਂ ਤੱਕ ਹੋਰ ਦਲਿਤਾਂ ਦੀ ਗੱਲ ਵੀ ਹੈ, ਜਿੰਨੀਆਂ ਵੀ ਘੱਟ ਗਿਣਤੀਆਂ ਜਿਹੜੀਆਂ ਆਪਣੇ ਆਪ ਨੂੰ ਹਿੰਦੂਤਵ ਦੇ ਫਰੇਮ 'ਚੋਂ ਬਾਹਰ ਰੱਖ ਕੇ ਸੋਚਦੀਆਂ ਨੇ, ਉਹਨਾਂ ਦੇ ਨਾਲ ਇਵੇਂ ਦੇ ਵਰਤਾਰੇ ਹੀ ਵਾਪਰ ਰਹੇ ਨੇ।
ਹੂੰ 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 ਹੂੰ
ਉਹ ਵਰਤਾਰੇ ਚਾਹੇ ਵੇਖੋ ਪੰਜਾਬ ਦੇ ਲੋਕ ਮਾਂ ਬੋਲੀ ਪੰਜਾਬੀ ਲਿਖਾਉਣਾ ਚਾਹੁੰਦੇ ਨੇ, ਜਨਸੰਘ ਵਿਰੋਧ ਕਰਦਾ ਹਿੰਦੀ ਲਿਖਾਈ ਜਾਵੇ।
ਹੂੰ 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 ਹੂੰ
ਪੰਜਾਬੀ ਪੰਜਾਬੀ ਸੂਬੇ ਦੀ ਗੱਲ ਕਰਦੇ ਨੇ, ਭਾਵੇਂ ਅਜੋਕੇ ਸਮੇਂ 'ਚ ਸਾਨੂੰ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੋਇਆ, ਰਾਜਨੀਤਿਕ ਤੌਰ 'ਤੇ ਅਸੀਂ ਨੁਕਸਾਨ ਉਠਾਇਆ, ਪਰ ਪੰਜਾਬ ਦਾ ਜਿਹੜਾ ਹਿੰਦੂ ਆ ਉਹਦੇ ਵਿਰੋਧ 'ਚ ਖੜ੍ਹਾ ਹੁੰਦਾ ਹੈ।
ਹੂੰ ਹੂੰ
ਪੰਜਾਬ ਦਾ ਜਿਹੜਾ ਸਿੱਖ ਹੈ ਉਹ ਹਰਿਮੰਦਰ ਸਾਹਿਬ ਨੂੰ ਜਿਹੜਾ ਸ਼ਹਿਰ ਨੂੰ ਪਵਿੱਤਰ ਦਰਜਾ ਦੇਣ ਦੀ ਮੰਗ ਕਰਦਾ, ਹਿੰਦੂ ਉਹਦੀ ਵਿਰੋਧਤਾ ਕਰਦਾ। ਪੰਜਾਬ ਦਾ ਜਿਹੜਾ ਸਿੱਖ ਹੈ ਉਹ ਧਾਰਮਿਕ ਤੌਰ 'ਤੇ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਕਰਾਉਣ ਦੀ ਗੱਲ ਕਰਦਾ, ਪੰਜਾਬ ਦਾ ਹਿੰਦੂ ਦਾ ਵਿਰੋਧ ਕਰਦਾ।
ਹਿੰਦੂ।
ਸੋ ਆ ਜਾ ਕੇ ਜਿੱਥੇ ਵੀ ਸਿੱਖ ਆਇਡੈਂਟੀਟੀ ਦੇ ਨਿਆਰੇਪਨ ਦੀ ਕੋਈ ਵੀ ਚਿੰਗਾਰੀ ਪੈਦਾ ਹੁੰਦੀ ਹੈ, ਹਮੇਸ਼ਾ ਹੀ ਜਿਹੜੇ ਸਟੇਟ ਦੇ ਵੱਲੋਂ ਐਸਟੈਬਲਿਸ਼ਮੈਂਟ ਦਾ ਜਿਹੜਾ ਥਾਪੜਾ ਦੇ ਕੇ ਦਿੱਤਾ ਗਿਆ ਹਿੰਦੂਤਵ ਹੈ, ਉਹ ਹਮੇਸ਼ਾ ਹੀ ਸਿੱਖਾਂ ਦੀਆਂ ਉਹਨਾਂ ਮੰਗਾਂ ਦਾ ਵਿਰੋਧ ਕਰਦਾ ਜਿਹੜੀਆਂ ਸਿੱਖਾਂ ਦੀ ਨਿਆਰੇਪਨ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਇਹ ਇੱਕ ਮੂਲ ਕਾਰਨ ਹੈ ਇਹਦੇ 'ਚ।
ਹੂੰ ਡਾਕਟਰ ਸਾਹਿਬ, ਗੱਲਾਂ ਹੋਰ ਵੀ ਬਹੁਤ ਕੁਐਸਚਨ ਨੇ, ਥੋੜ੍ਹੀ ਜਿਹੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਆਪਾਂ ਇਸ ਗੱਲਾਂ ਨੂੰ ਹੋਰ ਅੱਗੇ ਜਾਰੀ ਰੱਖਾਂਗੇ।
ਠੀਕ।